ਸੂ ਕਹੁ ਤਲ ਗੁਰ ਸੇਵੀਆ ਅਹਨ ਸੁਸਹਜ ਦਰਸ਼ਨ ਪਰਸਿਆ ਗੁਰ ਕਾ ਜਨਮ ਮਰਨ ਦੁਖ ਹੋਵੈ ਸਿਫਤ ਖਸਮ ਦੀ ਨੂਰ ਹਰਿ ਸੰਹ ਕਰ ਸੰਹ ਤਉ ਅਦਰਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟਿਅ ਸਜਣ ਸੱਚਾ ਪਾਤਸ਼ਾਹ ਹੁ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀਆ ਸਬਨੰਦ ਸਜਣ ਸੱਚਾ ਪਾਤਸ਼ਾਹ ਸਿਰਸਾੰਦ ਜਿਸ ਪਾਸ ਬਹਠਿਆ ਸੋਹੀਆ ਸਭਨਾਂ ਦਾ ਵੇਸਾ ਸਤਨਾ ਸ੍ਰੀ ਵਾਹਿ ਗੁਰੂ ਸਾਹਿਬ ਜੀ ਅਰਾਗ ਸੁਹੀ ਮਹੱਲਾ ਤੀਜਾ ਘਰ ਪਹਿਲਾ ਅਸ਼ਟਪਦੀਆ ਇਕ ਓੰਕਾਰ ਸਤਗੁਰ ਪ੍ਰਸਾਦ ਨਮ ਹੀ ਤੇ ਸਭ ਕਿਛੁ ਹੋਆ ਬਿਨ ਸਤਗੁਰ ਨਾਮ ਨ ਜਾਪੈ ਗੋਰਾ ਕਾ ਸ਼ਬਦ ਮਹਾਰਸ ਮੀਠਾ ਬਿਨ ਚੱਖੈ ਸਾਧਨ ਜਪ ਨਮਹੀ ਤੇ ਸਭ ਕਿਛ ਹੋਆ ਬਿਨ ਸਤਗੁਰ ਨਾਮ ਨ ਜਪ ਗੁਰ ਕਾ ਸ਼ਬਦ ਮਹਾਰਸ ਮੀਠਾ ਬਿਨ ਚਾਖੈ ਸਾਧਨ ਜਪੈ ਕਉਡੀ ਬਦਲਾ ਜਨਮ ਗਵਾਇ ਚੀਨ ਸੁ ਨਾਹੀ ਆਪੈ ਗਰਮ ਖੋਵਾਂ ਤਾ ਇੱਕੋ ਜਾਣ ਹਮੇ ਦੁੱਖ ਨਾ ਸੰਤਪੈ ਬਲਹਾਰੀ ਗੁਰ ਆਪਣੇ ਬਿਟਹਾ ਜਨ ਸਾਚੇ ਸਿਉ ਲੈ ਬਲਾਈ শবদিন আতম্বর গাস সহজে সময় রখ গাওয়া গৌরমুখ বুজা গৌরমুখ শব্দ বিচারে dio pind sab gurte upja gurmukh karaj saware manmukh andha and kamaava bekh khatte sansare ਮਾ ਮੋਹਿ ਸਦਾ ਦੁਖ ਪਾਈ ਬਿਨ ਗੁਰ ਆਤ ਪਿਆਰੇ ਸੋਈ ਸੇਵਕਾ ਜੇ ਸਤਗੁਰ ਸੇਵੇ ਚਾਲਾ ਸਤਗੁਰ ਪਾਏ ਸਾਚਾ ਸ਼ਬਦ ਸਿਫਤ ਹੈ ਸਾਚੀ ਸਾਚਾ ਮਨ ਵਸਾਈ ਸੱਚੇ ਬਾਣੀ ਗੁਰਮਖ ਆਖਾ ਹਮ ਆ ਵਿੱਚ ਹੋ ਜਾਏ ਆਪੇ ਦਾਤਾ ਕਰਮ ਹੈ ਸੱਚਾ ਸੱਚਾ ਸ਼ਬਦ ਸੁਣਾਏ ਗੁਰਮੁਖ ਖਾਲੀ ਗੁਰਮੁਖ ਖੱਟੇ ਗੁਰਮੁਖ ਨਾਮ ਜਪਾਈ ਸਦਾ ਅਲੇਪਤ ਸਾਚਾ ਰੰਗ ਰਤਾ ਗੁਰ ਕਾ ਸਹਜ ਸੁਭਾਈ ਮਨ ਮੁਖ ਸਦ ਹੀ ਕੋੜ ਬੋਲਾ ਵੇਖੀ ਜਾ ਵੇਖ ਖਾਈ ਜਮ ਕਾਲ ਬਾਦਾ ਤ੍ਰਿਸ਼ਨਾ ਦਾਦਾ ਬਿਨ ਗੁਰ ਕਵਣ ਛਡਾਈ ਸੱਚਾ ਤੀਰਥ ਜਿਤ ਸਤ ਸਰਨਾ ਬਣਾ ਗੁਰਮੁਖ ਆਪੁ ਬੁਝਾਈ ਅਠਸਰ ਤੀਰਥ ਗੁਰ ਸ਼ਬਦ ਦਿਖਾਈ ਤੇ ਤੋ ਨਾ ਕਾ ਮਲ ਜਾਈ ਸੱਚਾ ਸ਼ਬਦ ਸੱਚਾ ਹੈ ਨਿਰਮਲ ਨਾ ਮਨ ਲੱਗਾ ਨਾਲੇ ਸੱਚੀ ਸਿਫਤ ਸੱਚੀ ਸਾਲਾਹ ਪੂਰੇ ਗੁਰ ਤੇ ਪਾਈ ਤਨ ਮਨ ਸਭ ਕਿਸ ਹਰ ਤਿਸ ਕੇਰਾ ਦੁਰਮਤ ਕਹਿਣ ਨ ਜਾਏ ਹੁਕਮ ਹੋਵਾ ਤਾ ਨਰਮਲ ਹੋਵਾ ਹਉਮੈ ਮਿਚੋ ਜਾਏ ਗੁਰ ਕੀ ਸਾਖੇ ਸਹਜੇ ਚਾਖੇ ਤ੍ਰਿਸ਼ਨਾ ਅਗਨ ਬੁਝਾਈ ਗੁਰ ਕਾ ਸ਼ਬਦ ਰਾਤਾ ਸਹਜੇ ਮਾਤਾ ਸਹਜੇ ਰਹਿ ਆਸਮਾਏ ਹਰ ਕਾ ਨਾਮ ਸਤ ਕਰ ਜਾਣਾ ਗੁਰ ਕਾ ਭਾਏ ਪਿਆਰੇ ਸਚੇ ਵੜ ਆਏ ਗੁਰ ਤੇ ਪਾਈ ਸਚਾ ਨਾਏ ਪਿਆਰੇ ਏਕੋ ਸੱਚਾ ਸਮਹ ਬਰਤਾ ਵਿਰਲਾ ਕੋ ਵਿਚਾਰੇ ਆਪੇ ਮੇਲ ਲਏ ਤਾ ਬਖਸੇ ਸੱਚੇ ਭਗਤ ਸਵਾਰੇ ਸਭ ਸੱਚਾ ਸੱਚ ਸੱਚ ਬਰਤਾ ਗੁਰਮਖ ਕੋਈ ਜਾਣ ਜਮਰ ਮਰਨਾ ਹੁਕਮ ਵਰਤਾ ਗੁਰਮਖ ਆਪ ਪਛਾਣਾ ਨਾਮ ਧਿਆਇ ਤਾਂ ਸਤਿਗੁਰ ਪਾਏ ਦੁਛਾ ਸੁਫਲ ਪਾਏ ਨਾਨਕ ਤਿਸ ਦਾ ਸਭ ਕਿਛ ਹੋਵਾ ਜੇ ਵਿੱਚ ਆਪ ਗਵਾਈ ਨਾਮ ਧਿਆਇ ਤਾ ਸਤਿਗੁਰ ਪਾਏ ਜੋ ਛਾ ਸੋ ਫਲ ਪਾਏ ਨਾਨਕ ਇਸਦਾ ਸਭ ਕਿਸ ਹੋਵਾ ਜੀ ਵਿਚ ਆਪ ਗਵਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਗ ਸੁਹੀ ਮਹੱਲਾ ਤੀਜਾ ਘਰ ਪਹਿਲਾ ਅਸ਼ਟਪਦੀਆ ਇੱਕ ਓੰਕਾਰ ਸਤਿਗੁਰ ਪ੍ਰਸਾਦ ਨਮਹਿ ਤੇ ਸਭ ਕਿਛੁ ਹੋਆ ਬਿਨ ਸਤਿਗੁਰ ਨਾਮ ਨੰਝ ਆਪ ਗੁਰ ਕਾ ਸ਼ਬਦ ਮਹਰਸ ਮਿੱਠਾ ਬੇਨ ਚੱਖ ਸਾਧਨ ਜਪ